ਪੰਜਾਬ ਸਰਕਾਰ ਵੱਲੋਂ ਜੋ ਬਜਟ ਆ ਰਿਹਾ ਹੈ, ਮੈਂ ਦਿਲੋਂ ਉਮੀਦ ਕਰਦਾ ਇੱਕ ਵਪਾਰੀ ਹੋਣ ਦੇ ਨਾਤੇ ਕਿ ਆਨਲਾਈਨ ਪਰਚੇਜ਼ਿੰਗ ਔਰ ਮਹਿੰਗਾਈ ਦੇ ਵਾਧੇ ਕਰਕੇ ਬਾਜ਼ਾਰਾਂ ਦੀ ਰੌਣਕ ਖਤਮ ਹੋ ਚੁੱਕੀ ਆ। ਤੁਸੀਂ ਖੁਦ ਬਾਜ਼ਾਰਾਂ 'ਚ ਆ ਕੇ ਦੇਖੋ ਸਰ, ਵੀ ਹਾਲਾਤ ਇਹ ਨੇ ਵੀ ਕਾਂ ਬੋਲਦੇ ਨੇ ਔਰ ਇੱਕ ਆਮ ਇਨਸਾਨ ਨੂੰ ਆਪਣਾ ਗੁਜ਼ਾਰਾ ਕਰਨਾ, ਇੱਕ ਆਮ ਵਪਾਰੀ ਨੂੰ ਆਪਣਾ ਗੁਜ਼ਾਰਾ ਕਰਨਾ ਔਖਾ ਹੈ। ਮੈਂ ਪੰਜਾਬ ਸਰਕਾਰ ਤੱਕ ਅਪੀਲ ਕਰਦਾ, ਇਹ ਆਸ਼ਾ ਰੱਖਦਾ ਕਿ ਪੰਜਾਬ ਸਰਕਾਰ ਛੋਟੇ ਵਪਾਰੀਆਂ ਲਈ ਜ਼ਰੂਰ ਕਿਹੋ ਜਿਹੀ ਐਸੀ ਨੀਤੀ ਆਈ ਜੋ ਕਿ ਜਿਹੜੀ ਸਾਨੂੰ ਆਨਲਾਈਨ ਬਿਜ਼ਨਸ ਤੋਂ ਬਚਾਊਗੀ। ਬਾਜ਼ਾਰਾਂ ਦੀ ਰੌਣਕ ਆਣੀ ਆ, ਇਸੇ ਚੀਜ਼ ਨਾਲ ਆਣੀ ਆ। ਇਹਦੇ ਵੱਲ ਵਿਸ਼ੇਸ਼ ਧਿਆਨ ਦਿੱਤਾ ਜਾਵੇ। ਮੇਰੀ ਪੰਜਾਬ ਦੇ ਮੁੱਖ ਮੰਤਰੀ ਜੀ ਨੂੰ, ਵਿੱਤ ਮੰਤਰੀ ਜੀ ਨੂੰ ਹੱਥ ਜੋੜ ਕੇ ਪ੍ਰਾਰਥਨਾ ਹੈ। ਇਹਦੇ ਨਾਲ ਬੇਰੋਜ਼ਗਾਰੀ ਜਿਹੜੀ ਵੱਧ ਰਹੀ ਹੈ, ਉਹਦੇ ਤੇ ਵੀ ਅਸਰ ਪਊਗਾ, ਆਮ ਲੋਕਾਂ ਨੂੰ ਰੋਜ਼ਗਾਰ ਮਿਲੂਗਾ। ਇਹ ਜੋ ਵੱਡੀਆਂ ਕੰਪਨੀਆਂ, ਐਮਾਜ਼ੋਨ, ਵੱਡੇ ਵੱਡੇ ਕੰਪਨੀਆਂ, ਜੋ ਇਹ ਆਨਲਾਈਨ ਪਰਚੇਜ਼ਿੰਗ ਹੋ ਰਹੀ ਹੈ, ਉਹ ਆਮ ਇਨਸਾਨ ਤੋਂ ਪੈਸਾ ਦੂਰ ਹੋ ਰਿਹਾ। ਇਹ ਗੱਲ ਨੂੰ ਸਰਕਾਰਾਂ ਨੂੰ ਸਮਝਣ ਦੀ ਜ਼ਰੂਰਤ ਹੈ। ਅੱਜ ਸਮਝ ਲਓ, ਕੱਲ ਸਮਝ ਲਓ, ਜੇ ਪੰਜਾਬ ਬਚਾਉਣਾ, ਜੇ ਵਪਾਰੀ ਬਚਾਉਣਾ, ਤਾਂ ਇਹ ਕੰਮ ਕਰਨੇ ਪੈਣੇ ਨੇ। ਸਰ, ਮੈਨੂੰ ਤਾਂ ਇਹ ਲੱਗਣ ਲੱਗ ਗਿਆ ਵੀ ਅਸੀਂ ਐਲੀਜੀਬਲ ਹੀ ਨਹੀਂ ਰਹਾਂਗੇ। ਛੋਟਾ ਤਬਕਾ ਤਾਂ ਪਹਿਲਾਂ ਐਲੀਜੀਬਿਲਟੀ ਖਤਮ ਹੋ ਚੁੱਕੀ ਆ, ਮੀਡੀਅਮ ਤਬਕੇ ਦੀ ਐਲੀਜੀਬਿਲਟੀ ਖਤਮ ਹੋ ਜਾਏਗੀ ਜਦ, ਕਿਉਂਕਿ ਟੈਕਸ ਆਣਾ ਇਨਕਮ ਤੇ, ਟੈਕਸ ਆਣਾ ਸੇਲ ਤੇ। ਜਦ ਸੇਲਾਂ ਖਤਮ ਹੋ ਰਹੀ ਹੈ ਤਾਂ ਇਨਕਮ ਖਤਮ ਹੋ ਰਹੀ ਹੈ, ਤਾਂ ਟੈਕਸ ਕਿੱਥੋਂ ਪ੍ਰੋਵਾਈਡ ਕਰਵਾਊਗਾ ਆਮ ਇਨਸਾਨ? ਛੋਟ ਤਾਂ ਮੈਂ ਕਹਿੰਦਾ ਖੁਸ਼ੀ ਹੈ ਵਪਾਰੀ ਨੂੰ, ਵਪਾਰੀ ਟੈਕਸ ਦੇਣ ਲਈ ਤਿਆਰ ਬੈਠਾ ਹੈ, ਬਟ ਤੁਸੀਂ ਪਲੀਜ਼ ਉਹਦੇ ਵਪਾਰ ਨੂੰ ਸਾਂਭੋ ਤਾਂ ਟੈਕਸ ਤਾਂ ਜ਼ਰੂਰ, ਛੋਟ ਦੀ ਗੱਲ ਨਹੀਂ, ਜ਼ਰੂਰੀ ਹੈ ਇੱਕ ਦੇਸ਼ ਦੇ ਲਈ ਵੀ। ਮੈਂ ਨਹੀਂ ਕਹਿੰਦਾ ਵੀ ਹਰੇਕ ਚੀਜ਼ 'ਚ ਛੋਟ ਹੀ ਆਵੇ, ਕਿਉਂਕਿ ਦੇਸ਼ ਨੇ ਵੀ ਟੈਕਸ ਦੇ ਨਾਲ ਚੱਲਣਾ, ਇਹ ਵੀ ਜ਼ਰੂਰੀ ਹੈ ਜੀ। ਸਰਕਾਰਾਂ ਨੇ ਪ੍ਰੋਵਾਈਡ ਕਰਵਾਉਣੇ ਨੇ। ਮੈਂ ਕਹਿੰਦਾ ਜੀ ਪ੍ਰੋਵਾਈਡ ਕਰਵਾਓ, ਲਓ ਤੁਸੀਂ ਟੈਕਸ ਲਓ, ਵਪਾਰੀ ਤੋਂ ਟੈਕਸ ਲੈਂਦੇ ਹੋ, ਸਾਰਿਆਂ ਤੋਂ ਟੈਕਸ ਲਓ, ਜਿਹਨੂੰ ਜਿਸ ਹਿਸਾਬ ਦੀ ਇਨਕਮ ਹੈ ਉਸ ਹਿਸਾਬ ਨਾਲ ਟੈਕਸ ਲਓ, ਬਟ ਫਿਰ ਤੋਂ ਪ੍ਰਾਰਥਨਾ ਹੈ ਕਿ ਤੁਸੀਂ ਇਨਕਮ ਦੇ ਸਾਧਨ ਕ੍ਰੀਏਟ ਕਰੋ, ਵਪਾਰੀ ਦਾ ਬਿਜ਼ਨਸ ਬਚਾਓ।
ਬਜਟ ਤਾਂ ਇਹ ਸਭ ਤੋਂ ਪਹਿਲੀ ਗੱਲ ਹੈ ਵੀ ਸਰਕਾਰ ਨੂੰ ਚਾਹੀਦਾ ਕੋਈ ਸਪੋਰਟਸ ਦੇ ਕੋਟੇ ਕੱਢਣ, ਤਾਂ ਜੋ ਜਿਹੜੀ ਨਵੀਂ ਪਨੀਰੀ ਹੈ, ਜਨਰੇਸ਼ਨ ਹੈ, ਉਹ ਥੋੜ੍ਹਾ ਨਸ਼ਿਆਂ ਤੋਂ ਸਪੋਰਟਸ ਵੱਲ ਆਵੇ, ਤਾਂ ਨਸ਼ੇ ਵੀ ਘਟਣ ਪੰਜਾਬ ਦੇ ਵਿੱਚ। ਸਪੋਰਟਸ ਕੋਟਾ ਜ਼ਰੂਰ ਚਾਹੀਦਾ ਜੇ ਬੱਚਿਆਂ ਨੂੰ ਨਸ਼ੇ ਤੋਂ ਦੂਰ ਰੱਖਣਾ। ਇਹ ਸਾਡੀ ਮੰਗ ਹੈ ਵੀ ਸਪੋਰਟਸ ਕੋਟੇ ਨੂੰ ਧਿਆਨ ਰੱਖਣ ਦੇ ਯੋਗ ਇਹਨੂੰ ਵੱਧ ਤੋਂ ਵੱਧ ਸਪੋਰਟਸ ਕੋਟਾ ਸਾਰੇ ਪਿੰਡਾਂ 'ਚ, ਸਾਰੇ ਸ਼ਹਿਰਾਂ 'ਚ ਦੇਵੇ ਸਰਕਾਰ, ਤਾਂ ਜੋ ਬੱਚੇ ਨਸ਼ਿਆਂ ਤੋਂ ਦੂਰ ਰਹਿਣ। ਵਪਾਰ ਦੇ ਵਿੱਚ ਜੀ ਦੇਖੋ, ਜਿਹੜਾ ਮੀਡੀਅਮ ਵਰਗ ਹੈ, ਛੋਟਾ ਦੁਕਾਨਦਾਰ ਹੈ, ਉਹਨਾਂ ਨੂੰ ਰਾਹਤ ਦੇਣੀ ਚਾਹੀਦੀ ਹੈ ਵੀ ਉਹ ਖੁੱਲ੍ਹ ਕੇ ਕੰਮ ਕਰ ਸਕਣ। ਉਹਨਾਂ ਦੇ ਪਾਲਿਸੀ ਇਹੋ ਜਿਹੀਆਂ ਤਿਆਰ ਕਰੋ, ਉਹਨਾਂ ਨੂੰ ਘੱਟ ਟੈਕਸ ਲੱਗੇ, ਤਾਂ ਜੋ ਵੱਧ ਕੰਮ ਕਰ ਸਕਣ, ਲੋਕਾਂ ਦੇ ਹਿੱਤ ਦੇ ਵਿੱਚ ਹੋਵੇ। ਕਿਉਂਕਿ ਮੀਡੀਅਮ ਤਬਕਾ ਜੇ ਵਪਾਰ ਕਰੂਗਾ, ਖੁਸ਼ ਹੋਊਗਾ, ਪੈਸੇ ਆਉਣਗੇ ਤਾਂ ਇਕਨੋਮੀ ਤੇਜ਼ ਹੋਊਗੀ।